ਚੰਡੀਗੜ੍ਹ ਚ ਆਉਣ ਤੋਂ ਪਹਿਲਾਂ ਚਰਚਾ ਚੱਲੀ, ਉਹ ਕਹਿੰਦੇ ਸੀਗੇ ਵੀ ਯਾਰ ਤੁਸੀਂ ਮਤਲਬ ਮੋਹਾਲੀ ਚ ਕਰ ਲਓ, ਤੁਸੀਂ ਫਲਾਣਾ ਕਰ ਲਓ, ਤੁਸੀਂ ਢਿੰਗੜਾ ਕਰ ਲਓ। ਅਸੀਂ ਬਹੁਤ ਸਾਫ਼ ਕਿਹਾ ਕਿ ਚੰਡੀਗੜ੍ਹ ਆਉਣਾ ਸਾਡਾ ਕੋਈ ਸ਼ੌਂਕ ਨਹੀਂ ਹੈਗਾ, ਅਸੀਂ ਕੋਈ ਘੁੰਮਣ ਥੋੜ੍ਹੋਂ ਆਏ ਹਾਂ, ਅਸੀਂ ਕੋਈ ਮੇਲਾ ਥੋੜ੍ਹੋਂ ਦੇਖਣ ਆਏ ਹਾਂ। ਸਰਕਾਰ ਐਲਾਨ ਕਰ ਦੇ, ਅਸੀਂ ਰਾਹਾਂ 'ਚੋਂ ਮੋੜ ਦਿਆਂਗੇ ਬੰਦੇ ਜਿਹੜੇ ਆ ਰਹੇ ਆ। ਅਸੀਂ 13 5 ਦਿਨ ਦਾ ਐਲਾਨ ਕੀਤਾ ਹੋਇਆ, ਪਰ ਨਾਲ ਹੀ ਅਸੀਂ ਕਿਹਾ ਹੋਇਆ ਕਿ ਸਰਕਾਰ ਦਾ ਰੁਖ ਰਵੱਈਆ ਦੇਖ ਕੇ ਅਸੀਂ 5 ਨੂੰ ਅਗਲਾ ਐਲਾਨ ਕਰਾਂਗੇ। ਇਹ ਵੱਧ ਵੀ ਸਕਦਾ।
ਵਿਧਾਨ ਸਭਾ ਦੀ ਕਾਰਗੁਜ਼ਾਰੀ ਤੇ ਡਿਪੈਂਡ ਕਰਦਾ ਕਿ ਸਰਕਾਰ ਉੱਥੇ ਕਿਸਾਨਾਂ ਦੇ ਲਈ ਕੀ ਲੈ ਕੇ ਆਉਂਦੀ ਹੈ, ਕੀ ਕਹਿੰਦੀ ਹੈ ਸਰਕਾਰ।
ਕੱਲਾ ਵਿਧਾਨ ਸਭਾ ਦਾ ਮਸਲਾ ਨਹੀਂ ਜੀ, ਵਿਧਾਨ ਸਭਾ ਦੇ ਵਿੱਚ ਉਹ ਬਹੁਤ ਬਹੁਤ ਵਾਰੀ ਬੋਲ ਦਿੰਦੇ ਆ ਕਿ ਸਰਕਾਰ ਇਸ ਗੱਲ ਪ੍ਰਤੀ ਵਚਨਬੱਧ ਹੈ। ਇਹ ਵਚਨਬੱਧਤਾ ਕਦੇ ਸਾਡੇ ਨਾਲ ਤਾਂ ਪੁੱਗ ਕੋਈ ਨਹੀਂ ਜਿਹੜੀ ਵਿਧਾਨ ਸਭਾ 'ਚ ਕਹੀ ਜਾਂਦੀ।
ਇਹ ਜ਼ਮੀਨਾਂ ਖੋਹਣ ਦੀਆਂ ਕੋਸ਼ਿਸ਼ਾਂ ਕਰ ਰਹੇ ਆ ਤੇ ਲੋਕਾਂ ਨੂੰ ਬਰਬਾਦ ਕਰਨਾ ਚਾਹੁੰਦੇ ਆ। ਇਹ ਸਭ ਵਿਦੇਸ਼ੀ ਕੰਪਨੀਆਂ ਜਾਂ ਇਹਨਾਂ ਦੀਆਂ ਚਾਲਾਂ ਜੀ, ਵੀ ਪਾਣੀ ਵੀ ਅਸੀਂ ਮੁੱਲ ਵੇਚ ਕੇ ਤੇ ਪੀਣ ਨੂੰ ਪਾਣੀ ਵੀ ਨਾ ਦੇਈਏ ਤੇ ਇਹਨਾਂ ਨੂੰ ਰੋਗੀ ਕਰੀਏ। ਤੇ ਇਹ ਜਿਹੜੀਆਂ ਇਹਨਾਂ ਦੀਆਂ ਗਲਤ ਚਾਲਾਂ ਜਿਹੜੀਆਂ ਸਾਡੇ ਠੀਕ ਨਹੀਂ ਹੈ। ਲੋਕ ਸੂਝਵਾਨ ਹੋ ਗਿਆ, ਅਵੇਅਰਨੈਸ ਹੋ ਗਿਆ। ਹੁਣ ਤੱਕ ਲੋਕ ਭੋਲੇ ਸੀਗੇ, ਨਹੀਂ ਸਮਝ ਸੀ, ਹੁਣ ਲੋਕ ਅਵੇਅਰਨੈਸ ਹੋ ਗਏ, ਪੜ੍ਹ ਲਿਖ ਗਏ ਆ, ਇਹਨਾਂ ਦੀਆਂ ਚਾਲਾਂ ਨੂੰ ਸਮਝਣ ਲੱਗ ਗਏ।
ਤੇ ਇੱਕ ਗੱਲ ਹੋਰ ਦੱਸੋ, ਜਿਹੜਾ
ਘਰਾਂ ਦੇ ਮਾਲਕੀ ਹੱਕ ਦੇਣੇ ਆ, ਉਹਦੇ ਤੇ ਸਰਕਾਰ ਦਾ ਕੀ ਪੈਸਾ ਲੱਗਦਾ? ਕਿਸਾਨਾਂ ਦਾ ਆੜ੍ਹਤੀਆਂ ਦੇ ਨਾਲ ਲੈਣ ਦੇਣਾ ਜਿਹੜਾ ਉਹ ਪਾਸਬੁੱਕਾਂ ਰਾਹੀਂ ਹੋਣ ਲੱਗ ਜੇ, ਇਹਦੇ ਤੇ ਸਰਕਾਰ ਦਾ ਕੀ ਲੱਗਦਾ? ਸਰਕਾਰ ਨੂੰ ਆਮਦਨ
ਪਾਸ ਤੇ ਜੇਕਰ ਉਹ ਲੈਣ ਦੇਣ ਪਾਸਬੁੱਕਾਂ ਦੇ ਰਾਹੀਂ ਹੁੰਦਾ, ਉਸ ਨਾਲ ਫਾਇਦਾ ਕੀ ਹੋਣ ਵਾਲਾ, ਕੀ ਫਾਇਦਾ ਹੋਏਗਾ?
ਉਹਦੇ ਨਾਲ ਕਿਸਾਨ ਨੂੰ ਜਿਹੜਾ ਅੱਜ ਕੱਲ੍ਹ ਧੋਖੇ 'ਚ ਰੱਖਿਆ ਜਾਂਦਾ ਜਾਂ ਖਾਲੀ ਪਰਨੋਟਾਂ ਤੇ ਦਸਤਖਤ ਹੋ ਜਾਂਦੇ ਆ, ਹੋਰ ਹੋ ਜਾਂਦੇ ਆ, ਉਹਦੇ ਤੋਂ ਰਾਹਤ ਮਿਲੂਗੀ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਖੇਤੀ ਮਜ਼ਦੂਰ ਯੂਨੀਅਨ ਪੰਜਾਬ ਦਾ ਧਰਨਾ ਅੱਜ ਤੀਸਰੇ ਦਿਨ ਵੀ ਚੰਡੀਗੜ੍ਹ ਦੇ 34 ਸੈਕਟਰ ਦੇ ਦੁਸਹਿਰਾ ਗਰਾਊਂਡ ਦੇ ਵਿੱਚ ਜਾਰੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤਾਂ ਪ੍ਰਸਾਦੇ ਤਿਆਰ ਕੀਤੇ ਜਾ ਰਹੇ ਨੇ, ਲੰਗਰ ਤਿਆਰ ਕੀਤਾ ਜਾ ਰਿਹਾ ਕਿਸਾਨਾਂ ਦੇ ਵੱਲੋਂ। ਤਾਂ ਇਹਨਾਂ ਦੀ ਮੰਗ ਹੈ ਕਿ ਸਾਡੇ ਕਰਜ਼ੇ ਤੇ ਲਕੀਰ ਮਾਰੀ ਜਾਵੇ, ਪਾਣੀਆਂ ਦਾ ਜਿਹੜਾ ਮਸਲਾ ਪੰਜਾਬ ਦੇ ਵਿੱਚ ਉਹ ਪਾਣੀਆਂ ਨੂੰ ਸੰਭਾਲਿਆ ਜਾਵੇ, ਦਰਿਆਵੀ ਪਾਣੀ ਨਹੀਂ ਜਿਹੜੇ ਉਹ ਗੰਧਲੇ ਹੋ ਰਹੇ ਨੇ, ਖੇਤਾਂ ਤੱਕ ਪਾਣੀ ਪਹੁੰਚਾਇਆ ਜਾਵੇ। ਤਮਾਮ ਇਹ ਮੰਗਾਂ ਨੇ। ਕੱਲ੍ਹ ਇਹਨਾਂ ਦੇ ਵੱਲੋਂ ਰੋਸ ਮਾਰਚ ਵੀ ਹੈ ਜਿਹੜਾ ਚੰਡੀਗੜ੍ਹ ਦੇ ਮਟਕਾ ਚੌਂਕ ਦੇ ਵਿੱਚ ਕੱਢਿਆ ਗਿਆ ਸੀ। ਤਾਂ ਇੱਕ ਪਾਸੇ ਵਿਧਾਨ ਸਭਾ ਦੀ ਕਾਰਵਾਈ ਚੱਲ ਰਹੀ ਹੈ ਤੇ ਦੂਜੇ ਪਾਸੇ ਇਹ ਕਿਸਾਨ ਇੱਥੇ ਮੋਰਚੇ ਤੇ ਬੈਠੇ ਹੋਏ ਨੇ। ਤਾਂ ਵਿਧਾਨ ਸਭਾ ਦੀ ਕਾਰਗੁਜ਼ਾਰੀ ਤੇ ਡਿਪੈਂਡ ਕਰਦਾ ਹੈ ਕਿ ਮੋਰਚਾ ਅੱਗੇ ਕਿੰਨੇ ਦਿਨ ਦੇ ਲਈ ਵਧੇਗਾ, ਤਾਂ ਉਹ ਕਾਰਜਕਾਰੀ ਕੀ ਰਹਿੰਦੀ ਹੈ ਸਰਕਾਰ ਦੀ, ਉੱਥੇ ਕਿਸ ਤਰ੍ਹਾਂ ਦੀਆਂ ਮੰਗਾਂ ਦੇ ਲਈ ਕੋਈ ਖਰੜਾ ਜਾਂ ਕੋਈ ਮੰਗ ਨੂੰ ਪ੍ਰਵਾਨ ਕੀਤਾ ਜਾਂਦਾ, ਉਹ ਤਮਾਮ ਸਾਰਾ ਵਿਧਾਨ ਸਭਾ ਦੀ ਕਾਰਵਾਈ ਤੇ ਡਿਪੈਂਡ ਕਰਦਾ। ਇੱਥੇ ਕੁਝ ਬਜ਼ੁਰਗ ਨੇ ਜਿਹੜੇ ਸਵੇਰ ਦੇ ਸਮੇਂ ਪ੍ਰਸਾਦਾ ਤਿਆਰ ਕਰ ਰਹੇ ਨੇ, ਗੱਲਬਾਤ ਕਰਨ ਦਾ ਵੀ ਉਹਨਾਂ ਦੇ ਨਾਲ ਯਤਨ ਕਰਾਂਗੇ, ਕਿਉਂਕਿ ਦਿੱਲੀ ਦੇ ਵਿੱਚ ਵੀ ਇਸੇ ਤਰ੍ਹਾਂ ਅੰਦੋਲਨ ਜਦੋਂ ਚੱਲਿਆ ਸੀ ਤਾਂ ਕਿਸਾਨ ਇਸੇ ਤਰ੍ਹਾਂ ਉੱਥੇ ਵੀ ਪ੍ਰਸਾਦਾ, ਇਸੇ ਤਰ੍ਹਾਂ ਲੰਗਰ ਉੱਥੇ ਤਿਆਰ ਕਰਦੇ ਸੀ। ਤਾਂ ਗੱਲਬਾਤ ਕਰਨ ਦਾ ਯਤਨ ਕਰਾਂਗੇ ਕਿ ਬਜ਼ੁਰਗ ਕੀ ਕਹਿਣਾ ਚਾਹੁੰਦੇ ਨੇ। ਬਜ਼ੁਰਗੋ, ਕਿੱਥੋਂ ਆਏ ਹੋ, ਕਿਹੜਾ ਇਲਾਕਾ ਹੈ?
ਸਾਡਾ ਜੀ ਬਾਦਲ ਏਰੀਆ ਜੀ, ਮੁਕਤਸਰ ਜ਼ਿਲ੍ਹਾ।
ਮੁਕਤਸਰ ਬਾਦਲਾਂ ਦੇ ਇਲਾਕੇ ਚੋਂ ਆਏ ਹੋ?
ਬਿਲਕੁਲ ਜੀ, ਬਾਦਲ ਦੇ ਗੁਆਂਢੀਆਂ 4 ਕਿਲੋਮੀਟਰ ਤੇ।
4 ਕਿਲੋਮੀਟਰ ਮੋਰਚਾ ਲਗਾਉਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ? ਸਵੇਰੇ ਸਵੇਰੇ ਪ੍ਰਸਾਦੇ ਤਿਆਰ ਕਰਨ ਆਏ ਹੋ।
ਪ੍ਰਸ਼ਾਦੇ ਜੀ ਜਿਹੜੀਆਂ ਸਰਕਾਰ ਦੀਆਂ ਖੇਤੀ ਪ੍ਰਤੀ ਗਲਤ ਨੀਤੀਆਂ, ਅਸੀਂ ਉਹਨਾਂ ਨੂੰ ਠੀਕ ਕਰਾਉਣਾ ਚਾਹੁੰਦੇ ਹਾਂ ਵੀ ਸਾਡੇ ਇਹ ਜ਼ਿਮੀਂਦਾਰ ਤੇ ਮਜ਼ਦੂਰਾਂ ਦੇ ਹੱਕ 'ਚ ਹੋਣਾ ਚਾਹੀਦਾ ਹੈ। ਜਿਹੜੀ ਨੀਤੀਆਂ ਕੱਢ ਰਹੇ ਇਹ ਗਲਤ ਹੈ।
ਜੀ।
ਇਹ ਜ਼ਮੀਨਾਂ ਖੋਹਣ ਦੀਆਂ ਕੋਸ਼ਿਸ਼ਾਂ ਕਰ ਰਹੇ ਆ ਤੇ ਲੋਕਾਂ ਨੂੰ ਬਰਬਾਦ ਕਰਨਾ ਚਾਹੁੰਦੇ ਆ।
ਕੀ ਕੀ ਸਮਝਦੇ ਹੋ, ਜਿਹੜੇ ਪੰਜ ਦਰਿਆਵਾਂ ਦੀ ਧਰਤੀ ਸੀ, ਮਿੱਠਾ ਪਾਣੀ ਸੀ ਪੰਜਾਬ ਦਾ ਨਾ, ਅੱਜ ਪਾਣੀ ਪੀਣ ਨੂੰ ਤਰਸ ਰਿਹਾ ਮਾਲਵਾ ਇਲਾਕਾ, ਉਧਰਲਾ ਇਲਾਕਾ, ਕਈ ਇਲਾਕੇ ਦੇ ਵਿੱਚ ਤਾਂ ਕੈਂਸਰ ਦੀ ਬਹੁਤ ਵੱਡੀ ਬਿਮਾਰੀ ਆ, ਪਾਣੀ ਜ਼ਹਿਰੀਲੇ ਹੋ ਗਏ।
ਹਾਂਜੀ, ਇਹ ਸਭ ਵਿਦੇਸ਼ੀ ਕੰਪਨੀਆਂ ਜਾਂ ਇਹਨਾਂ ਦੀਆਂ ਚਾਲਾਂ ਜੀ, ਵੀ ਪਾਣੀ ਵੀ ਅਸੀਂ ਮੁੱਲ ਵੇਚ ਕੇ ਤੇ ਪੀਣ ਨੂੰ ਪਾਣੀ ਵੀ ਨਾ ਦੇਈਏ ਤੇ ਇਹਨਾਂ ਨੂੰ ਰੋਗੀ ਕਰੀਏ, ਲੋਕਾਂ ਨੂੰ ਕਮਜ਼ੋਰ ਕਰੀਏ, ਸਾਡੇ ਨਾਲ ਲੜਨ ਦੀ ਸਮਰੱਥਾ ਨਾ ਰਵੇ। ਇਸ ਕਰਕੇ ਬਿਮਾਰੀਆਂ ਫੈਲਾ ਰਹੇ ਆ ਜ਼ਿਆਦਾ। ਪਾਣੀ ਜਿਹੜਾ ਦੂਸ਼ਿਤ ਕਰਤਾ ਇਹਨਾਂ ਨੇ ਫੈਕਟਰੀਆਂ ਦਾ, ਕੈਮੀਕਲਾਂ ਵਾਲਾ ਪਾਣੀ ਰਲਾਤਾ ਨਹਿਰਾਂ ਦੇ ਵਿੱਚ, ਜਿਹੜਾ ਉਹ ਪਾਣੀ ਸਾਫ਼ ਨਹੀਂ ਰਿਹਾ, ਉਹ ਪੀਣ ਦੇ ਯੋਗ ਨਹੀਂ ਰਿਹਾ। ਇਸ ਕਰਕੇ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ, ਹੈਪੇਟਾਈਟਸ ਵਰਗੀਆਂ ਭਿਆਨਕ ਬਿਮਾਰੀਆਂ ਉਹ ਫੈਲ ਰਹੀਆਂ। ਤੇ ਇਹ ਜਿਹੜੀਆਂ ਇਹਨਾਂ ਦੀਆਂ ਗਲਤ ਚਾਲਾਂ ਜਿਹੜੀਆਂ ਸਾਡੇ ਠੀਕ ਨਹੀਂ ਹੈ। ਲੋਕ ਸੂਝਵਾਨ ਹੋ ਗਿਆ, ਅਵੇਅਰਨੈਸ ਹੋ ਗਿਆ। ਹੁਣ ਤੱਕ ਲੋਕ ਭੋਲੇ ਸੀਗੇ, ਨਹੀਂ ਸਮਝ ਸੀ, ਹੁਣ ਲੋਕ ਅਵੇਅਰਨੈਸ ਹੋ ਗਏ, ਪੜ੍ਹ ਲਿਖ ਗਏ ਆ, ਇਹਨਾਂ ਦੀਆਂ ਚਾਲਾਂ ਨੂੰ ਸਮਝਣ ਲੱਗ ਗਏ।
ਤੇ ਇੱਕ ਗੱਲ ਹੋਰ ਦੱਸੋ, ਜਦੋਂ ਦਿੱਲੀ ਦੇ ਵਿੱਚ ਕਿਸਾਨੀ ਅੰਦੋਲਨ ਚੱਲਿਆ ਸੀ ਸਾਲ ਤੋਂ ਬਾਅਦ, ਉਸ ਅੰਦੋਲਨ ਨੇ ਵੀ ਕਾਫੀ ਤਜਰਬਾ ਸਿਖਾਇਆ, ਜਿਸ ਤਰ੍ਹਾਂ ਹੁਣ ਪ੍ਰਸਾਦੇ ਤਿਆਰ ਕਰ ਰਹੇ ਹੋ, ਉਹਨੇ ਬਹੁਤ ਕੁਝ ਸਿਖਾਇਆ ਹੋਣਾ।
ਉਸ ਨੇ ਜੀ ਪੰਜਾਬ ਕੱਲਾ ਝੱਲਿਆ ਸੀ ਔਰ ਉਸਨੇ ਸਾਰਾ ਹਿੰਦੁਸਤਾਨ ਜਗਾਤਾ। ਸਾਰੇ ਹਿੰਦੁਸਤਾਨ ਦੇ ਜਿਹੜੇ ਕਿਸਾਨ ਮਜ਼ਦੂਰ ਸੀ, ਸਾਰਿਆਂ ਨੂੰ ਸਮਝਾਤਾ। ਉਹਨਾਂ ਨੂੰ ਸਾਰਿਆਂ ਨੂੰ ਸਮਝ ਆ ਗਈ ਵੀ ਇਹ ਕੀ ਹੈ, ਇਹ ਅੰਦੋਲਨ ਕੀ ਚੀਜ਼ ਹੈ, ਕਿਉਂ ਹੈ, ਸਾਨੂੰ ਕਿਉਂ ਕਰਨ ਦੀ ਲੋੜ ਹੈ। ਉਹਦੇ ਵਿੱਚ ਅਵੇਅਰਨੈਸ ਬਹੁਤ ਆਈ। ਉਹ ਇੱਕ 13 ਮਹੀਨੇ ਇੱਕ ਸਕੂਲ ਲੱਗਿਆ, ਜਿਹਦੇ ਵਿੱਚ ਹਰ ਇੱਕ ਬੰਦੇ ਨੂੰ ਜਾਣ ਦਾ ਮੌਕਾ ਮਿਲਿਆ ਔਰ ਭਾਸ਼ਣ ਸੁਣਨ ਦਾ ਮੌਕਾ ਮਿਲਿਆ ਔਰ ਇਹਨਾਂ ਦੀਆਂ ਕੁਤਾਹੀਆਂ ਉਜਾਗਰ ਹੋਈਆਂ ਵੀ ਇਹ ਕੀ ਕੀ ਕੁਤਾਹੀਆਂ ਕਰ ਰਹੇ ਜਿਹੜੀਆਂ ਸਾਥੋਂ ਪਰਦੇ 'ਚ ਕਰ ਰਹੇ ਆ। ਉਸ ਨਾਲ ਅਵੇਅਰਨੈਸ ਜ਼ਿਆਦਾ ਆਈ ਹੈ।
ਜਦੋਂ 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 ਭੁੱਖਮਾਰੀ ਸੀ ਤਾਂ ਪੰਜਾਬ ਦਾ ਕਿਸਾਨ ਚੇਤੇ ਆਇਆ ਸੀ, ਫਿਰ ਪੰਜਾਬ ਦੇ ਕਿਸਾਨ ਨੇ ਪੂਰੇ ਮੁਲਕ ਦਾ ਢਿੱਡ ਭਰਿਆ। ਤਾਂ ਹੁਣ ਕਿਸਾਨ ਦੀ ਪੰਜਾਬ ਦੇ ਦੀ ਬੇਕਦਰੀ ਹੋ ਰਹੀ ਆ, ਉਹ ਜਿਹੜੀ ਉਹਦੀ ਅਹਿਮੀਅਤ ਪੈਣੀ ਚਾਹੀਦੀ ਸੀ ਉਹ ਨਹੀਂ ਪੈ ਰਹੀ। ਪਰ ਕਿਸਾਨ ਕਰਜ਼ਈ ਹੋ ਗਿਆ, ਪੂਰੇ ਭਾਰਤ ਦਾ ਢਿੱਡ ਤਾਂ ਉਹਨੇ ਭਰਤਾ, ਪਾਣੀ ਵੀ ਡੂੰਘੇ ਚਲੇ ਗਏ ਨੇ, ਪੰਜਾਬ ਦੀਆਂ ਜ਼ਮੀਨਾਂ ਵੀ ਬੰਜਰ ਹੋ ਗਈਆਂ ਨੇ, ਕਿਉਂਕਿ ਫਸਲ ਇੰਨੀ ਪੈਦਾਵਾਰ ਹੋਈ ਪੰਜਾਬ ਦੇ ਵਿੱਚ।
ਹਾਂਜੀ, ਇਹੀ ਇਹਨਾਂ ਦੀਆਂ ਗਲਤ ਨੀਤੀਆਂ ਨਾਲ ਵੀ ਵਰਲਡ ਦੇ ਨਕਸ਼ੇ ਤੇ ਦੇਖਿਆ ਜਾਵੇ, ਪਾਕਿਸਤਾਨ ਜਿਵੇਂ ਇਹ ਵੀ ਹਿੰਦੁਸਤਾਨ ਦਾ ਇੱਕ ਹਿੱਸਾ ਹੈ। ਇਸ ਭਾਰਤ ਦੇ ਵਿੱਚ ਹੀ ਸਭ ਤੋਂ ਜ਼ਿਆਦਾ ਉੱਨਤ ਖੇਤੀ, ਜਿਹਨੂੰ ਕਹਿੰਦੇ ਵੀ ਕੱਚਾ ਮਾਲ ਸਭ ਤੋਂ ਜ਼ਿਆਦਾ ਇੱਥੇ ਤਿਆਰ ਹੁੰਦਾ ਸੀ। ਇਹ ਇਸ ਤੇ ਬਾਹਰਲੇ ਦੇਸ਼ਾਂ ਦੀਆਂ ਕੰਪਨੀਆਂ ਜਿਹੜੀਆਂ ਪ੍ਰਾਈਵੇਟ ਕੰਪਨੀਆਂ, ਉਹਨਾਂ ਦੀ ਅੱਖ ਹੈ ਵੀ ਇੱਥੇ ਜਿਹੜੀ ਇਹ ਕੱਚਾ ਮਾਲ ਪੈਦਾ ਹੁੰਦਾ, ਇਹ ਆਪਾਂ ਇਹਨੂੰ ਆਪਦੀ ਮੁੱਠੀ 'ਚ ਲਈਏ, ਆਪਦੇ ਹੱਥ 'ਚ ਲਈਏ। ਉਹ ਇਸ ਚਾਲਾਂ ਖੇਡ ਕੇ ਉਹ ਸਾਥੋਂ ਖੋਹਣਾ ਚਾਹੁੰਦੇ ਆ। ਹਰੀ ਕ੍ਰਾਂਤੀ ਦੇ ਨਾਂ ਤੇ ਸਾਡੀ ਧਰਤੀ ਬੰਜਰ ਕਰਤੀ, ਖਾਦਾਂ ਸਪਰੇਆਂ ਨਾਲ, ਕੈਮੀਕਲਾਂ ਦੀਆਂ ਜਿਹੜੀਆਂ ਵਰਤੋਂ ਹੋਈਆਂ, ਉਹਨਾਂ ਨਾਲ ਸਾਡੀ ਧਰਤੀ ਵੀ ਬਰਬਾਦ ਹੋਈ, ਕਿਸਾਨ ਵੀ ਬਰਬਾਦ ਹੋਇਆ। ਫਸਲ ਉਨਾ ਹੀ ਖਰਚਾ ਖਾ ਜਾਂਦੀ ਹੈ, ਉਨੇ ਦੀ ਫਸਲ ਨਹੀਂ ਹੁੰਦੀ। ਨਾ ਸਾਨੂੰ ਫਸਲ ਦਾ ਭਾਅ ਦੇ ਰਹੇ ਆ। ਜਿਹੜੇ ਫਸਲ ਦੇ ਖਰਚੇ ਆ ਉਹ ਦਿਨੋਂ ਦਿਨ ਵਧ ਰਹੇ ਆ ਔਰ ਫਸਲ ਦਾ ਝਾੜ ਘਟ ਰਿਹਾ, ਫਸਲ ਦੀ ਆਮਦਨ ਘਟ ਰਹੀ ਹੈ ਕਿਸਾਨ ਦੀ।
ਕਿੰਨੀ ਕੁ ਰਸਦ ਲੈ ਕੇ ਆਏ ਹੋ ਘਰੋਂ?
ਰਸ ਤਾਂ ਵਾਧੂ ਹੈ ਜੀ, ਤੁਰੀ ਆਉਂਦੀ ਆ ਹੋਰ ਵੀ ਮਗਰੇ।
ਹੋਰ ਵੀ ਆ।
ਵਾਧੂ ਤੁਰੀ ਆਉਂਦੀ ਆ।
ਨਹੀਂ ਲੱਗਦਾ ਪ੍ਰਸਾਦੇ ਬਣਾਉਣੇ ਘਰੋਂ, ਇਸ ਤੋਂ ਘਰੋਂ ਬਾਹਰ ਆਉਣੇ ਜਦੋਂ ਹਨਾ?
ਹਾਂਜੀ।
ਘਰੇ ਤਾਂ ਬੀਬੀਆਂ ਬਣਾ ਦਿੰਦੀਆਂ ਨੇ।
ਹਾਂਜੀ, ਨਹੀਂ ਕੋਈ ਮੁਸ਼ਕਲ ਨਹੀਂ ਹੁੰਦਾ ਜੀ। ਅਸੀਂ ਤਾਂ ਆਮ ਬਾਬੇ ਨਾਨਕ ਦਾ ਲੰਗਰ ਹੈ, ਇੱਥੇ ਚਾਅ ਨਾਲ ਬਣਾਉਂਦੇ ਆ, ਖੁਸ਼ੀ ਨਾਲ। ਇੱਥੇ ਕੋਈ ਇਹ ਨਹੀਂ ਵੀ ਸਾਡਾ ਪਰਿਵਾਰ ਹੀ ਛਕੂਆ ਲੰਬੀ ਬਲਾਕ, ਕੋਈ ਆਈ ਜੇ ਕੋਈ ਛਕੀ ਜਾਏ, ਸਾਰੇ ਛਕਣਗੇ ਇੱਥੇ। ਆਪ ਲਈ ਵੀ ਖੁੱਲ੍ਹਾ ਹੀ ਆ ਲੰਗਰ।
ਬਹੁਤ ਬਹੁਤ ਧੰਨਵਾਦ। ਤਾਂ ਬਜ਼ੁਰਗ ਕਿਸਾਨ ਨੇ ਜਿਹੜੇ ਇਸ ਸਮੇਂ ਇੱਥੇ ਪ੍ਰਸਾਦਾ ਤਿਆਰ ਕਰਨੇ। ਬਜ਼ੁਰਗੋ, ਕਿੱਥੋਂ ਆਏ ਹੋ, ਕਿਹੜਾ ਇਲਾਕਾ ਹੈ?
ਮੁਕਤਸਰ, ਮੁਕਤਸਰ ਜ਼ਿਲ੍ਹਾ।
ਹਾਂ। ਸਾਡੇ ਨਾਲ ਕਿਸਾਨ ਆਗੂ ਵੀ ਲక్ష్ਮਣ ਸਿੰਘ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦਾ ਯਤਨ ਕਰਾਂਗੇ। ਲక్ష్ਮਣ ਸਿੰਘ ਜੀ, ਤੁਸੀਂ ਅੱਜ ਕੀ ਰਣਨੀਤੀ ਰਹਿਣ ਵਾਲੀ ਹੈ, ਕਿਸ ਤਰ੍ਹਾਂ ਦੀ ਰੂਪਰੇਖਾ ਹੁਣ ਅੰਦੋਲਨ ਦੀ ਅਗਲੀ ਆ? ਕੱਲ ਮੰਗ ਪੱਤਰ ਸੌਂਪ ਦਿੱਤਾ, ਹੁਣ ਅੱਗੇ ਕੀ ਰਣਨੀਤੀ ਰਹਿਣ ਵਾਲੀ?
ਦੇਖੋ ਜੀ, ਰਣਨੀਤੀ ਸਾਡੀ ਪਹਿਲੇ ਦਿਨ ਤੋਂ ਬਹੁਤ ਸਪਸ਼ਟ ਆ ਕਿ ਅਸੀਂ ਕੱਲਾ ਮੰਗ ਪੱਤਰ ਨਹੀਂ ਦੇਣਾਗਾ। ਮੰਗ ਪੱਤਰ ਤਾਂ ਸਾਡੇ ਸਰਕਾਰ ਨੂੰ ਲਗਭਗ 1.5 ਸਾਲ ਪਹਿਲਾਂ ਦੇ ਪਹੁੰਚੇ ਹੋਏ ਆ, ਅਸੀਂ ਉਹਦੇ ਤੇ ਰਿਜ਼ਲਟ ਚਾਹੁੰਦੇ ਆ। ਇਸ ਕਰਕੇ ਭਗਵੰਤ ਮਾਨ ਸਰਕਾਰ ਕੋਲੇ ਮੰਗ ਪੱਤਰ ਗਿਆ ਹੋਇਆ ਔਰ ਸਾਨੂੰ ਜੋ ਪ੍ਰਸ਼ਾਸਨਿਕ ਅਧਿਕਾਰੀਆਂ ਰਾਹੀਂ ਜਾਣਕਾਰੀ ਮਿਲੀ ਆ, ਕੱਲ ਵੀ ਮਿਲੀ, ਪਰਸੋਂ ਵੀ ਮਿਲੀ, ਕਿ ਉਹਨਾਂ ਨੇ ਇੱਕ ਅਧਿਕਾਰੀਆਂ ਦੀ ਜਿਹੜੀ ਮਤਲਬ ਉੱਚ ਪੱਧਰੀ ਜਾਂ ਵੱਖ-ਵੱਖ ਵਿਭਾਗਾਂ ਦੇ ਸੈਕਟਰੀ ਆ ਜਾਂ ਹੋਰ ਆ, ਚੀਫ ਸੈਕਟਰੀ ਦੀ ਅਗਵਾਈ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਆ ਉਹ ਚਰਚਾ ਕਰਕੇ ਇਹਦਾ ਕੋਈ ਫਰੂਟਫੁਲ ਸਿੱਟਾ ਜ਼ਰੂਰ ਕੱਢਣ ਦੀ ਕੋਸ਼ਿਸ਼ ਕਰਾਂਗੇ ਤੇ ਉਹ ਤੋਂ ਬਾਅਦ ਕੋਈ ਮੀਟਿੰਗ ਕਰਾਂਗੇ। ਅਸੀਂ ਇਹ ਆਸ ਕਰਦੇ ਹਾਂ ਕਿ ਉਹਦੇ ਆਧਾਰ ਦੇ ਉੱਤੇ ਇਹ ਤੋਂ ਬਾਅਦ ਦੇ ਵਿੱਚ ਸਰਕਾਰ ਕੋਈ ਗੱਲਬਾਤ ਕਰਕੇ ਮਸਲਿਆਂ ਦਾ ਹੱਲ ਕਰੇ। ਅਸੀਂ ਪਹਿਲੇ ਦਿਨ ਵੀ ਕਿਹਾ ਸੀ, ਜਦੋਂ ਇੱਥੇ ਚੰਡੀਗੜ੍ਹ ਚ ਆਉਣ ਤੋਂ ਪਹਿਲਾਂ ਚਰਚਾ ਚੱਲੀ, ਉਹ ਕਹਿੰਦੇ ਸੀਗੇ ਵੀ ਯਾਰ ਤੁਸੀਂ ਮਤਲਬ ਮੋਹਾਲੀ ਚ ਕਰ ਲਓ, ਤੁਸੀਂ ਫਲਾਣਾ ਕਰ ਲਓ, ਤੁਸੀਂ ਢਿੰਗੜਾ ਕਰ ਲਓ। ਅਸੀਂ ਬਹੁਤ ਸਾਫ਼ ਕਿਹਾ ਕਿ ਚੰਡੀਗੜ੍ਹ ਆਉਣਾ ਸਾਡਾ ਕੋਈ ਸ਼ੌਂਕ ਨਹੀਂ ਹੈਗਾ, ਅਸੀਂ ਕੋਈ ਘੁੰਮਣ ਥੋੜ੍ਹੋਂ ਆਏ ਹਾਂ, ਅਸੀਂ ਕੋਈ ਮੇਲਾ ਥੋੜ੍ਹੋਂ ਦੇਖਣ ਆਏ ਹਾਂ। ਸਰਕਾਰ ਐਲਾਨ ਕਰਦੇ, ਅਸੀਂ ਰਾਹਾਂ 'ਚੋਂ ਮੋੜ ਦਿਆਂਗੇ ਬੰਦੇ ਜਿਹੜੇ ਆ ਰਹੇ ਆ। ਇਸ ਕਰਕੇ ਸਾਡਾ ਮਸਲਾ ਇਹ ਆ ਕਿ ਅਸੀਂ ਮਸਲਿਆਂ ਦਾ ਹੱਲ ਚਾਹੁੰਦੇ ਆ ਔਰ ਸਰਕਾਰ ਜੇ ਚਾਹੇ ਤਾਂ ਸਰਕਾਰ ਦੇ ਕੋਲੇ ਕੋਈ ਪ੍ਰੋਬਲਮ ਨਹੀਂ ਹੈ, ਉਹ ਮਸਲੇ ਹੱਲ ਕਰ ਸਕਦੀ ਹੈ। ਅੱਜ ਸਾਡਾ ਧਰਨਾ ਚੱਲੂਗਾ ਇੱਥੇ, ਕੁਛ ਨਵੇਂ ਲੋਕ ਵੀ ਆਉਣਗੇ, ਅਸੀਂ ਵੇਟ ਕਰਦੇ ਹਾਂ। ਕੱਲ ਨੂੰ ਵੀ ਸੈਸ਼ਨ ਚੱਲਣਾ ਹੈ, ਕੱਲ ਦਾ ਦਿਨ ਵੀ ਉਡੀਕ ਕਰਾਂਗੇ ਕਿ ਸਰਕਾਰ ਕੀ ਜਵਾਬ ਲੈ ਕੇ ਆਈ ਹੈ ਸਾਡੇ ਇਸ ਮੰਗ ਪੱਤਰ ਤੇ।
ਅਣਮਿੱਥੇ ਸਮੇਂ ਲਈ ਰਹੇਗਾ ਜਾਂ ਫਿਰ 5 ਦਿਨ ਬਾਅਦ ਸਮਾਪਤ ਹੋਵੇਗਾ? ਕੀ ਕੀ ਰੂਪਰੇਖਾ ਲਾਉਣ ਵਾਲੇ?
ਦੇਖੋ, ਅਸੀਂ ਕੇਰਾਂ 5 ਦਿਨ ਦਾ ਐਲਾਨ ਕੀਤਾ ਹੋਇਆ, ਪਰ ਨਾਲ ਹੀ ਅਸੀਂ ਕਿਹਾ ਹੋਇਆ ਕਿ ਸਰਕਾਰ ਦਾ ਰੁਖ ਰਵੱਈਆ ਦੇਖ ਕੇ ਅਸੀਂ 5 ਨੂੰ ਅਗਲਾ ਐਲਾਨ ਕਰਾਂਗੇ। ਇਹ ਵੱਧ ਵੀ ਸਕਦਾ।
ਵਿਧਾਨ ਸਭਾ ਦੀ ਕਾਰਗੁਜ਼ਾਰੀ ਤੇ ਡਿਪੈਂਡ ਕਰਦਾ ਕਿ ਸਰਕਾਰ ਉੱਥੇ ਕਿਸਾਨਾਂ ਦੇ ਲਈ ਕੀ ਲੈ ਕੇ ਆਉਂਦੀ ਹੈ, ਕੀ ਕਹਿੰਦੀ ਹੈ ਸਰਕਾਰ।
ਕੱਲਾ ਵਿਧਾਨ ਸਭਾ ਦਾ ਮਸਲਾ ਨਹੀਂ ਜੀ, ਵਿਧਾਨ ਸਭਾ ਦੇ ਵਿੱਚ ਉਹ ਬਹੁਤ ਬਹੁਤ ਵਾਰੀ ਬੋਲ ਦਿੰਦੇ ਆ ਕਿ ਸਰਕਾਰ ਇਸ ਗੱਲ ਪ੍ਰਤੀ ਵਚਨਬੱਧ ਹੈ। ਇਹ ਵਚਨਬੱਧਤਾ ਕਦੇ ਸਾਡੇ ਨਾਲ ਤਾਂ ਪੁੱਗ ਕੋਈ ਨਹੀਂ ਜਿਹੜੀ ਵਿਧਾਨ ਸਭਾ 'ਚ ਕਹੀ ਜਾਂਦੀ ਹੈ। ਅਸੀਂ ਕਹਿੰਦੇ ਆ ਕਿ ਠੋਸ ਰੂਪ ਦੇ ਵਿੱਚ ਜਿਹੜੇ ਜਿਹੜੇ ਸਾਡੇ ਮਸਲੇ ਆ, ਉਹਨਾਂ ਦੇ ਵਿੱਚ ਸਰਕਾਰ ਨੇ ਫਲਾਣੇ ਮਸਲੇ ਦਾ ਆਹ ਹੱਲ ਕਰਤਾ, ਇਹਦੀ ਆਹ ਚਿੱਠੀ ਜਾਰੀ ਹੋ ਗਈ, ਇਹਦਾ ਆਹ ਕਰਤਾ, ਇਹਦਾ ਆਹ ਕਰਤਾ, ਉਹ ਗੱਲਾਂ ਸਰਕਾਰ ਕਰੇ। ਬਹੁਤ ਸਾਰੇ ਮਸਲੇ ਆ, ਅਸੀਂ ਕੱਲ ਵੀ ਕਿਹਾ ਉੱਥੇ ਕਿ ਸਰਕਾਰ ਦੇ ਪੈਸੇ ਹੀ ਨਹੀਂ ਲੱਗਦੇ ਕਿ ਕੁਝ ਮਸਲਿਆਂ ਤੇ ਲੈਂਡ ਸੀਲਿੰਗ ਐਕਟ ਲਾਗੂ ਕਰਨਾ ਹੈ, ਸਰਕਾਰ ਨੂੰ ਤਾਂ ਉਹਦੇ 'ਚ ਫਾਇਦਾ ਹੋਊਗਾ, ਪੈਸੇ ਆਉਣਗੇ ਸਰਕਾਰ ਕੋਲੇ ਤਾਂ।
ਟੈਕਸ ਅਸੀਂ ਕਹਿੰਦੇ ਆ ਵੀ ਬਾਦਲ ਵਰਗੇ ਆ, ਹਰਚਰਨ ਬਰਾੜ ਕਾ ਪਰਿਵਾਰ ਆ, ਕੈਪਟਨ ਅਮਰਿੰਦਰ ਵਰਗੇ ਆ, ਜਿਆਣੀ ਵਰਗੇ ਆ, ਜਾਖੜ ਵਰਗੇ ਆ, ਉਹਨਾਂ ਦੀ ਆਮਦਨ ਤੇ ਸਰਕਾਰ ਟੈਕਸ ਲਾਵੇ। ਅਸੀਂ ਕਹਿੰਦੇ ਆ ਉਹਨਾਂ ਨੂੰ ਤਾਂ ਪੈਸੇ ਆਉਣਗੇ ਜਾਂ ਸਰਕਾਰ ਕਰਦੇ ਵੀ ਅਸੀਂ ਇਹ ਕਰਦੇ ਆ।
ਨਹੀਂ, ਟੈਕਸ ਨਹੀਂ ਦਿੰਦੇ ਉਹ ਲੋਕ।
ਉਹਨਾਂ ਦੀ ਜਿਹੜੀ ਖੇਤੀ ਆ, ਉਹਨਾਂ ਦੀ ਜਿਹੜੀ ਆਮਦਨ ਆ, ਉਹਨੂੰ ਖੇਤੀ ਖੇਤਰ ਚ ਪਾ ਕੇ ਲੈਂਡਲੋਰਡਾਂ ਨੂੰ ਛੋਟਾਂ ਦਿੱਤੀਆਂ ਹੋਈਆਂ ਤੇ ਸਾਰੀਆਂ ਸਬਸਿਡੀਆਂ ਦਿੱਤੀਆਂ ਜਾ ਰਹੀਆਂ ਸਰਕਾਰ ਦੇ ਵੱਲੋਂ ਉਹਨਾਂ ਨੂੰ। ਇਸ ਕਰਕੇ ਉਹਦੇ ਨਾਲ ਸਰਕਾਰ ਦਾ ਫਾਇਦਾ ਹੁੰਦਾ। ਮਜ਼ਦੂਰਾਂ ਨੂੰ ਆ ਪਲਾਟ ਦੇਣੇ ਆ, ਪਲਾਟਾਂ ਦੇ ਕਬਜ਼ੇ ਦੇਣੇ ਆ, ਕੱਟੇ ਹੋਏ ਆ ਪਲਾਟ, ਲਗਭਗ 20,000 ਪਲਾਟਾਂ ਦੇ ਮਤਲਬ ਸੰਦਾਂ ਦਿੱਤੀਆਂ ਹੋਈਆਂ, ਮੈਂ ਤੁਹਾਨੂੰ ਦਿਖਾ ਦੂੰਗਾ, ਮੇਰੇ ਕੋਲ ਹੀ ਆ। ਕਿਸੇ ਦੇ ਬਾਦਲ ਦੀ ਫੋਟੋ ਲੱਗੀ ਹੋਈ ਆ, ਕਿਸੇ ਦੇ ਚੰਨੀ ਦੀ ਫੋਟੋ ਲੱਗੀ ਹੋਈ ਆ, ਹੁਣ ਭਗਵੰਤ ਮਾਨ ਦੀਆਂ ਫੋਟੋ ਲੱਗਣ ਲੱਗ ਗਈਆਂ, ਪਰ ਮਜ਼ਦੂਰਾਂ ਨੂੰ ਕਬਜ਼ੇ ਨਹੀਂ ਦਿੱਤੇ ਜਾ ਰਹੇਗੇ। ਘਰਾਂ ਦੇ ਮਾਲਕੀ ਹੱਕ ਦੇਣੇ ਆ, ਉਹਦੇ ਤੇ ਸਰਕਾਰ ਦਾ ਕੀ ਪੈਸਾ ਲੱਗਦਾ? ਕਿਸਾਨਾਂ ਦਾ ਆੜ੍ਹਤੀਆਂ ਦੇ ਨਾਲ ਲੈਣ ਦੇਣਾ ਜਿਹੜਾ ਉਹ ਪਾਸਬੁੱਕਾਂ ਰਾਹੀਂ ਹੋਣ ਲੱਗ ਜੇ, ਇਹਦੇ ਤੇ ਸਰਕਾਰ ਦਾ ਕੀ ਲੱਗਦਾ? ਸਰਕਾਰ ਨੂੰ ਆਮਦਨ
ਉਹ ਲੈਣ ਦੇਣ ਪਾਸਬੁੱਕਾਂ ਦੇ ਰਾਹੀਂ ਹੁੰਦਾ, ਉਸ ਨਾਲ ਫਾਇਦਾ ਕੀ ਹੋਣ ਵਾਲਾ ਹੈ? ਕੀ ਫਾਇਦਾ ਹੋਏਗਾ ਕਿਸਾਨ?
ਉਹਦੇ ਨਾਲ ਕਿਸਾਨ ਨੂੰ ਜਿਹੜਾ ਅੱਜ ਕੱਲ ਧੋਖੇ 'ਚ ਰੱਖਿਆ ਜਾਂਦਾ ਜਾਂ ਖਾਲੀ ਨੋਟਾਂ ਤੇ ਦਸਤਖਤ ਹੋ ਜਾਂਦੇ ਆ, ਹੋਰ ਹੋ ਜਾਂਦੇ ਆ, ਉਹਦੇ ਤੋਂ ਰਾਹਤ ਮਿਲੂਗੀ। ਜਿਹੜਾ ਪਾਰਦਰਸ਼ੀ ਤਰੀਕੇ ਦੇ ਨਾਲ ਕਿ ਦੇਖੋ ਜਿਵੇਂ ਬੈਂਕ ਦੇ ਵਿੱਚ ਆ ਵੀ ਆਹ ਕਿਸਾਨ ਨੇ ਕਰਜ਼ਾ ਲਿਆ ਸੀ, ਇਹ ਕਿਸ਼ਤ ਆ ਜਿਹੜੀ ਇਹ ਮੋੜ ਦਿੱਤੀ ਗਈ ਆ, ਹੁਣ ਇੰਨਾ ਰਹਿ ਗਿਆ, ਹੁਣ ਇੰਨਾ ਰਹਿ ਗਿਆ, ਉਹਦੇ 'ਚ ਵਿਆਜ ਦੀ ਦਰ ਵੀ ਜਿਹੜੀ ਸਰਕਾਰ ਦੇ ਦਾਇਰੇ ਤੋਂ ਬਾਹਰ ਨਹੀਂ ਜਾ ਸਕਦੀ। ਹੁਣ ਤਾਂ 5-5 ਰੁਪਈਆ ਸੈਂਕੜਾ ਵੀ ਵਿਆਜ ਦਾ ਲੱਗ ਜਾਂਦਾ। ਕਿਸਾਨ ਨੂੰ ਇਹ ਫਾਇਦਾ ਹੋਊਗਾ ਕਿ ਹਿਸਾਬ ਕਿਤਾਬ ਆ ਜਿਹੜਾ ਉਹ ਪਾਰਦਰਸ਼ੀ ਢੰਗ ਨਾਲ ਹੋਊਗਾ। ਅਨੇਕਾਂ ਥਾਵਾਂ ਦੇ ਉੱਤੇ ਰੌਲੇ ਪੈਂਦੇ ਆ, ਕਿਸਾਨ ਕਹਿੰਦੇ ਆ ਕਿ ਅਸੀਂ ਇਹ ਪੈਸੇ ਮੋੜ ਚੁੱਕੇ ਆ ਤੇ ਆੜ੍ਹਤੀਏ ਕਹਿੰਦੇ ਵੀ ਸਾਨੂੰ ਮੋੜੇ ਨਹੀਂਗੇ, ਫਿਰ ਉਹ ਜ਼ਮੀਨਾਂ ਦੀਆਂ ਕੁਰਕੀਆਂ ਕਰਦੇ ਆ। ਇਹਦੇ ਨਾਲ ਤਾਂ ਸਰਕਾਰ ਨੂੰ ਟੈਕਸ ਆਊਗਾ, ਆੜ੍ਹਤੀਆਂ ਦੀ ਆਮਦਨ ਸ਼ੋਅ ਹੋਊਗੀ। ਜਾਣੀ ਮਨੀ ਲਾਂਡਰਿੰਗ ਜਿਹੜਾ ਉਹ ਹੈਗਾ, ਅਸੀਂ ਕਹਿੰਦੇ ਆ ਵੀ ਕਰਜ਼ਾ ਕਾਨੂੰਨ ਨੂੰ ਨੱਥ ਮਾਰਦਾ, ਜਿਹੜਾ ਹੈਗਾ ਕਰਜ਼ੇ ਨੂੰ ਨੱਥ ਮਾਰਦਾ ਆ ਕਾਨੂੰਨ ਬਣਾਇਆ ਜਾਵੇ। ਇਹਦੇ ਤੇ ਸਰਕਾਰ ਦਾ ਕੀ ਪੈਸਾ ਲੱਗਦਾ? ਵੀ ਕੋਈ ਵੀ ਵਿਅਕਤੀ ਆ ਜਿਹੜਾ ਕਾਨੂੰਨ ਦੇ ਨਿਯਮਾਂ ਦੇ ਮੁਤਾਬਕ ਜੇ ਕੋਈ ਕਰਜ਼ਾ ਦੇਣਾ ਹੈ, ਉਹਦੇ ਕੋਲੇ ਪਾਸਬੁੱਕ ਹੋਵੇ, ਉਹਦੇ ਕੋਲੇ ਲਾਇਸੈਂਸ ਹੋਵੇ ਕਰਜ਼ਾ ਦੇਣ ਦਾ। ਇਹਨਾਂ ਤੇ ਸਰਕਾਰ ਦਾ ਕੀ ਲੱਗਦਾ? ਇਸ ਕਰਕੇ ਸਰਕਾਰ ਨੂੰ ਫਾਇਦਾ ਹੋਣ ਵਾਲਾ ਬਹੁਤ ਸਾਰੀਆਂ ਗੱਲਾਂ ਦੇ ਵਿੱਚ, ਪਰ ਸਰਕਾਰ ਕਿਉਂਕਿ ਸੋਚ ਸਮਝ ਕੇ ਜ਼ਗੀਰਦਾਰਾਂ ਦਾ, ਕਾਰਪੋਰੇਟ ਘਰਾਣਿਆਂ ਦਾ ਔਰ ਆੜ੍ਹਤੀਆਂ ਦਾ ਜਾਂ ਸੂਦਖੋਰਾਂ ਦਾ ਕਹਿ ਲਓ, ਇਕੱਲੇ ਆੜ੍ਹਤੀਏ ਨਹੀਂ, ਸੂਦਖੋਰਾਂ ਦਾ ਪੱਖ ਪੂਰ ਰਹੀ ਆ ਤੇ ਮਜ਼ਦੂਰਾਂ ਕਿਸਾਨਾਂ ਨਾਲ ਖਿੱਚ ਕੇ ਦੁਸ਼ਮਣੀ ਦੀ ਲਕੀਰ ਪਾਲ ਰਹੀ ਹੈ।
ਵਿਤਕਰਾ ਹੋ ਰਿਹਾ, ਇਹੀ ਕਹਿਣਾ ਕਿਸਾਨਾਂ ਦਾ ਕਿ ਸਾਡੇ ਦੇ ਨਾਲ ਵਿਤਕਰਾ ਹੋ ਰਿਹਾ ਤੇ ਜਿਹੜੀ ਸਰਕਾਰ ਆਪਣਾ ਸਹੀ ਰੋਲ ਨਿਭਾਵੇ। ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਦਿਖਾ ਦਿੰਦੇ ਆ, ਸਵੇਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਕਿ ਕਿਸਾਨ ਸਵੇਰ ਦਾ ਲੰਗਰ ਪਾਣੀ ਆਪਣਾ ਤਿਆਰ ਕਰ ਰਹੇ ਨੇ। ਤਾਂ ਮੋਰਚਾ ਲਗਾਤਾਰ ਜਾਰੀ, ਅੱਜ ਪੂਰਾ ਦਿਨ ਸਟੇਜ ਤੇ ਹੀ ਕਾਰਵਾਈ ਚੱਲੇਗੀ। ਤਾਂ ਖੇਤੀ ਨੀਤੀ ਦੇ ਉੱਤੇ ਕਿਸਾਨ ਆਗੂ ਚਰਚਾ ਕਰਨਗੇ। ਤਾਂ ਫਿਰ ਜਦੋਂ ਵਿਧਾਨ ਸਭਾ ਦਾ ਇਜਲਾਸ 4 ਸਤੰਬਰ ਨੂੰ ਖਤਮ ਹੋਏਗਾ ਤਾਂ ਉਸ ਕਾਰਵਾਈ ਦੇ ਵਿੱਚੋਂ ਕੀ ਨਿਕਲਦਾ, ਉਸ ਤੋਂ ਕੀ ਕਾਰਗੁਜ਼ਾਰੀ ਰਹਿੰਦੀ ਹੈ, ਤਾਂ ਉਹ ਅਗਲੀ ਰੂਪਰੇਖਾ ਫਿਰ ਅੰਦੋਲਨ ਦੀ ਜਿਹੜੀ ਤੈਅ ਕੀਤੀ ਜਾਵੇਗੀ। ਸਾਥੀ ਮੱਖਣ ਸਿੰਘ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman TV, Chandigarh.